ਤੜਕੇ ਕੁਲਚੇ ਛੋਲੇ ਖਾਂਦੀ ਫਿਰਦੀ ਐ, ਟ੍ਰੈਡਮਿਲ ਵੀ ਲਾ ਲਾ ਹੁਣ। ਪ੍ਰਭਾਤ ਫੇਰੀਆਂ ਛੱਡ ਦੇ ਤੂੰ ਤੇ ਕਾਕੇ ਨੇ ਛੱਡ ਦੋ। ਜਿੱਥੇ ਪ੍ਰਭਾਤ ਫੇਰੀ ਉੱਥੇ ਦੀ ਦੋਵੇਂ।
ਫੇਰੀਆਂ ਤੇ ਜਾਣਾ ਤੇ ਮਿਲਨੇ ਆ, ਐਵੇਂ ਥੋੜਾ ਮਿਲਨੇ ਆ।
ਚੱਲ ਚੱਲ, ਟ੍ਰੈਡਮਿਲ ਵੀ ਫਿਰ ਪਈ ਆ।
ਆ ਵੀ ਅੰਦਰ ਪਿਆ ਨੂੰ ਤਾਂ ਨੀ ਆਪਾਂ ਨੂੰ ਕਿਸੇ ਨੇ।
ਉਹ ਆ ਉਂਝ ਹੀ ਉਹਨੂੰ ਸਿਰ ਤੇ ਚੜਾਇਆ ਹੋਇਆ ਸਾਰਿਆਂ ਨੇ ਛੋਟੀ ਛੋਟੀ ਕਹਿ ਕੇ।
ਅੱਛਾ, ਤਾਂ ਤੂੰ ਜਿਹੜੀ ਬੈਠੀ ਚੁੱਲ੍ਹੇ 'ਚ ਸਭ ਕੁਝ ਮੰਗੀ ਜਾਂਦੀ ਹੈ ਫਿਰ ਬਸ।
ਚੁੱਲ੍ਹੇ ਕੋਲ ਨਹੀਂ ਬੈਠੀ, ਮੈਂ ਬੈੱਡ ਤੇ ਬੈਠੀ ਹਾਂ।
ਜੁੱਲਾ ਗਿਆ ਵਾ।
ਹੈਂ?
ਜੇ ਮਜੇ ਆ ਨਾ, ਆਰਾਮ ਨਾਲ ਬੈਠੀ ਆ ਚੁੱਲ੍ਹੇ ਦੇ ਦੁਆਲੇ।
ਮਜ਼ੇ ਕੋਈ ਨਹੀਂ।
ਹੈਂ, ਨਿੱਘੀ ਬੈਠੀ ਆ, ਬਾਹਰ ਹਵਾ ਚੱਲਣ ਡਈ ਆ ਉੱਥੇ। ਲੱਕੀ ਉਹਨਾਂ ਨੂੰ ਪੁੱਛ, ਇੰਨੀ ਤਾਂ ਚੜ ਕੇ ਪਲਸਤਰ ਕਰਨ ਦਾ, ਹਵਾ ਵੱਜਦੀ ਠੰਡੀ।
ਚੜ ਕੇ ਮੈਂ ਕਿਹਾ ਪਤਾ ਥੋੜਾ ਸੇਕ ਕੇ ਆਵਾਂ।
ਬਾਹਰ ਆ ਕੇ ਚੁੱਲ੍ਹੇ ਦੇ ਦੁਆਲੇ ਬੈਠੀ ਆ। ਬਸ ਆਪਾਂ ਇੱਧਰ ਸ਼ਿਫਟ ਕਰਨ ਲੱਗੀਏ ਹੁਣ ਹੌਲੀ ਹੌਲੀ। ਮੰਮੀ, ਆਪਦਾ ਸਰੀਰ ਘਟਾਓ, ਤੁਹਾਨੂੰ ਦਰਵਾਜ਼ੇ ਚੌੜੇ ਨਹੀਂ, ਸਰੀਰ ਘਟਾ।
ਲੈ ਵੀ ਮਿੱਤਰਾ, ਤਿਆਰੀਆਂ ਸ਼ੁਰੂ ਨੇ। ਸਾਡੇ ਕਲੀਆਂ ਕੁਲੀਆਂ ਹੋ ਚੁੱਕੀਆਂ ਸਾਡੇ ਵਿਆਹ 'ਚ।
ਸਭ ਕਲੀਆਂ ਕੁਲੀਆਂ ਹੋ ਗਈਆਂ।
ਹੁਣ ਭਰਾਵਾ
ਓ ਚੱਕ ਨਿੱਕਾ ਜਿਹਾ ਨਹੀਂ ਮਾਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਖਾਣਾ ਤੂੰ? ਤੂੰ ਖਾ ਚੁੱਲ੍ਹੇ ਦੀ ਮਿੱਟੀ। ਇਹ ਉਹ ਗੱਲ ਕਰਤੀ ਹੈ ਨਾ ਵੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਖਾਣ ਵਾਲੀ ਕੁੜੀ ਹੈ।
ਐਵੇਂ ਸਵਾਹ ਖਾਣ ਵਾਲੀ।
ਮਜੇ ਆ ਨਾ, ਆਰਾਮ ਨਾਲ ਬੈਠੀ ਆ ਚੁੱਲ੍ਹੇ ਦੇ ਦੁਆਲੇ।
ਮਜ਼ੇ ਕੋਈ ਨਹੀਂ।
ਹੈਂ, ਨਿੱਘੀ ਬੈਠੀ ਆ, ਬਾਹਰ ਹਵਾ ਚੱਲਣ ਡਈ ਆ ਉੱਥੇ। ਲੱਕੀ ਉਹਨਾਂ ਨੂੰ ਪੁੱਛ, ਇੰਨੀ ਤਾਂ ਚੜ ਕੇ ਪਲਸਤਰ ਕਰਨ ਦਾ, ਹਵਾ ਵੱਜਦੀ ਠੰਡੀ।
ਬਹੁਤ ਠੰਡ ਅੱਜ।
ਮਿਸਤਰੀ ਸਾਰੇ ਹੀ ਲੱਗੇ।
ਬਾਰਡਰ ਫਿਲਮ ਦੇਖਦੇ।
ਚੱਲੀ ਜਾਂਦੀ ਫਿਲਮ, ਵੇਖ ਲਈ।
ਚੜ ਕੇ ਮੈਂ ਕਿਹਾ ਪਤਾ ਥੋੜਾ ਸੇਕ ਕੇ ਆਵਾਂ।
ਬਾਹਰ ਆ ਕੇ ਚੁੱਲ੍ਹੇ ਦੇ ਦੁਆਲੇ ਬੈਠੀ ਆ।
ਠੰਡ ਬਹੁਤ ਹੈ, ਠੰਡ ਇਹਦੇ ਤੁਰਤਰੇ।
ਤੁਰਤਰੇ ਖਾਣੇ ਤੂੰ 10 ਰੁਪਏ ਦੇ ਵੱਡੀ ਨੇ। ਉਹ ਆ ਗਈ ਉਹ। ਹਾਂ, ਗੇਟ ਬੰਦ ਕਰਕੇ ਵੇਖ। ਬਾਰੀ ਵੀ ਲਾ ਦਿਆਂਗੇ ਹੌਲੀ ਹੌਲੀ, ਕੋਈ ਨਹੀਂ, ਪਹਿਲਾਂ ਗੇਟ ਤਾਂ ਲੱਗੇ। ਤਾਂ ਰੈਡੀ ਉਹਨਾਂ ਨੇ, ਬਸ ਤਿਆਰੀ ਆ। ਬਸ ਆਪਾਂ ਇੱਧਰ ਸ਼ਿਫਟ ਕਰਨ ਲੱਗੀਏ ਹੁਣ ਹੌਲੀ ਹੌਲੀ। ਮੰਮੀ, ਆਪਦਾ ਸਰੀਰ ਘਟਾਓ, ਤੁਹਾਨੂੰ ਦਰਵਾਜ਼ੇ ਚੌੜੇ ਨਹੀਂ, ਸਰੀਰ ਘਟਾਉਣ ਦੀ ਲੋੜ ਆ। ਇੰਨਾ ਕੁ ਚੌੜਾ ਤੇ ਤੂੰ ਜਹਾਜ਼ ਲੰਘਾਉਣਾ।
ਟੇਢੀ ਮੰਜੀ ਕਰਕੇ
ਲੰਘ ਜਾਣਗੇ ਬੈੱਡ ਬੁੱਡ ਸਾਰਾ ਕੁਝ ਲੰਘ ਜਾਣਾ।
4 ਫੁੱਟ ਤਾਂ ਚੌੜਾ ਹੁੰਦਾ ਨਾ।
ਹੋ ਮੋਲ ਹੈ, ਬਹੁਤ ਚੌੜੀ ਆ, ਬੈੱਡ ਬੁੱਡ ਸਾਰਾ ਕੁਝ ਆਰਾਮ ਨਾਲ ਲੰਘਣਾ।
3.5 ਫੁੱਟ ਚੌੜਾ
ਹੋਊਗਾ 3.5।
ਤੜਕੇ ਕੁਲਚੇ ਛੋਲੇ ਖਾਂਦੀ ਫਿਰਦੀ ਐ, ਟ੍ਰੈਡਮਿਲ ਵੀ ਲਾ ਲਾ ਹੁਣ।
ਪ੍ਰਭਾਤ ਫੇਰੀਆਂ ਛੱਡ ਦੇ ਤੂੰ ਤੇ ਕਾਕੇ ਨੇ ਛੱਡ ਦੋ। ਜਿੱਥੇ ਪ੍ਰਭਾਤ ਫੇਰੀ ਉੱਥੇ ਤੁਸੀਂ ਦੋਵੇਂ।
ਕੱਲ ਤੂੰ ਕਹਿ ਕਿਉਂ ਛੱਡ ਗਈ?
ਰੋਜ਼ ਰੋਜ਼ ਮਿਲਦੇ ਕਦੇ ਭਟੂਰੇ ਛੋਲੇ।
ਹਾਂ, ਪ੍ਰਭਾਤ ਫੇਰੀਆਂ ਤੇ ਜਾਣਾ ਤੇ ਮਿਲਨੇ ਆ, ਐਵੇਂ ਥੋੜਾ ਮਿਲਨੇ ਆ।
ਚੱਲ ਚੱਲ, ਟ੍ਰੈਡਮਿਲ ਵੀ ਫਿਰ ਉਹ ਪਈ ਆ।
ਆ ਵੀ ਅੰਦਰ ਪਿਆ ਨੂੰ ਤਾਂ ਨੀ ਆਪਾਂ ਨੂੰ ਕਿਸੇ ਨੇ ਦੇ ਦੇਣਾ।
ਅੱਜ ਨਹੀਂ, ਅੱਜ ਛੁੱਟੀ ਹੈ।
ਇਹ ਰੋਜ਼ ਹੀ ਛੁੱਟੀ ਮਾਰਨ ਦਈ ਆ।
ਰੋਜ਼ ਕੋਈ ਨਹੀਂ ਮਾਰਦੀ ਗੀ।
ਅੱਜ ਉਹ ਡਾਈਟ ਤੇ ਹੁੰਦਾ ਨਾ ਅੱਗੇ ਰੋਜ਼।
ਚੱਲ ਚੱਲ, ਅੱਜ ਚੀਟ ਡੇ ਤੇਰਾ ਮੈਂ ਕੱਢਦਾ।
ਅੱਜ
ਤੜਕੇ ਤੜਕੇ ਚੁਗਲੀਆਂ ਮੰਨੀਏ, ਹਟ ਜਾ ਹਟ ਜਾ ਹਟ ਜਾ। ਹਟ ਜਾ ਹਟ ਜਾ ਮੰਨੀਏ, ਹਟ ਜਾ।
ਕਰਨੀ ਆ ਸੀ ਕਰਨੀ।
ਹਟ ਜਾ ਹਟ ਜਾ ਹਟ ਜਾ ਹਟ ਜਾ ਹਟ ਜਾ, ਕਦੇ ਤਾਂ ਛੱਡ ਦੋ ਸ਼ਰਮ, ਛੱਡ ਦੋ ਛੱਡ ਦੋ, ਬਸ ਕਰਿਆ ਕਰੋ, ਗੱਲ ਨਹੀਂ ਸੁਣਨੀ ਆਪਾਂ।
ਆਏ ਕਮਲਿਆ ਸੀ।
ਉਹ ਨਾਨੀ ਜੀ ਨੇ ਆਪ ਕੱਲ ਕਿਹਾ ਸੀ ਕਿ ਮੈਂ ਰੋਟੀ ਵੀ ਲੈ ਆਊਂ, ਭਾਂਡੇ ਵੀ ਲੈ ਕੇ ਆਉਂਗੀ ਤੇ ਪਾਣੀ ਵੀ ਲੈ ਆਉਂਗੀ। ਹੁਣ ਇਹ ਕਹਿੰਦੀ ਹੈ ਕਿ ਨਹੀਂ, ਮੈਂ ਤਾਂ ਇੰਨਾ ਲੈ ਕੇ ਆਈ ਸੀ ਕੱਲ ਹਰਲੀਨ ਨੇ ਤਾਂ ਬਸ ਇੱਕ ਕਿਉਂ ਫਿਰ ਇਹਨੇ ਕੱਲ ਨੂੰ ਕਾਹਤੋਂ ਕਿਹਾ ਸੀਗਾ ਹੁਣ ਇਹ ਵੀ ਲੈ ਕੇ ਆਊਗੀ?
ਤੂੰ ਵਿਆਹ ਤੇ ਆਈ ਆ?
ਆਂਟੀ ਇਹਨੇ ਕਿਹਾ ਸੀਗਾ ਤਿੰਨਾਂ ਆਂਟੀ ਨੂੰ ਕਹਿ ਦੇ ਜਾ।
ਆਂਟੀ ਨੂੰ ਲੈ ਕੇ
ਆਂਟੀ ਨੂੰ, ਆਂਟੀ ਜੀ ਨੂੰ ਕਹਿ ਦੇ। ਸੌਂਦੀ ਆ ਉਹ ਆ ਉਂਝ ਉਹਨੂੰ ਸਿਰ ਤੇ ਚੜਾਇਆ ਹੋਇਆ ਸਾਰਿਆਂ ਨੇ ਛੋਟੀ ਛੋਟੀ ਕਹਿ ਕੇ।
ਅੱਛਾ, ਤਾਂ ਤੂੰ ਜਿਹੜੀ ਬੈਠੀ ਚੁੱਲ੍ਹੇ 'ਚ ਸਭ ਕੁਝ ਮੰਗੀ ਜਾਂਦੀ ਹੈ ਵੀ ਬਸ ਮੈਨੂੰ ਇੱਥੇ ਹੀ ਮੇਰਾ ਥੜਾ ਪੂਜੋ, ਹੋਰ ਕਿਤੇ ਵੀ ਨਹੀਂ।
ਚੁੱਲ੍ਹੇ ਕੋਲ ਨਹੀਂ ਬੈਠੀ, ਮੈਂ ਬੈੱਡ ਤੇ ਬੈਠੀ ਆ।
ਜੁੱਲਾ ਗਿਆ ਵਾ।
ਹੈ, ਉਹ ਕੀ ਹੁੰਦਾ ਵਾ?
ਜਿਹੜਾ ਲਿਆ ਹੋਇਆ ਬਿਸਤਰਾ।
ਅੱਛਾ ਵੀ ਹਾਂ, ਮੈਂ ਉੱਥੇ ਬੈਠੀ। ਫਿਰ ਕੀ ਹੋ ਗਿਆ ਨਾਨੀ ਜੀ?
ਤੇ ਤੇਰਾ ਬੈਠੀ ਦਾ ਥੜਾ ਪੂਜੇਗਾ ਕੋਈ।
ਹਾਂ, ਕੋਈ ਨਾ, ਫਿਰ ਕੀ ਹੋ ਗਿਆ? ਜਿਹੜਾ ਤਾਕਤ ਹੈਗੀ ਆ ਤਾਂ ਕਰਕੇ ਮੈਂ ਉਹਨੂੰ ਘੱਲਿਆ, ਉਹ 'ਚ ਤਾਕਤ ਨਹੀਂ ਹੈਗੀ, ਉਹ ਲੈ ਆਊਗੀ ਆਪੇ। ਕੰਮ ਕਰਨਾ ਚਾਹੀਦਾ ਵਾ ਨਿੱਕੀਆਂ ਕੁੜੀਆਂ।
ਤੇ ਤੂੰ ਬੈਠੀ ਚੌੜੀ ਹੋ।
ਹੂੰ।
ਵੱਡੀ ਸਿਆਣੀ ਆਈ ਇੱਥੇ।
ਨੀਨੂ ਆਸਲਾ ਆਇਆ, ਇਹਦੀ ਕੁੱਤੇ ਖਾਣੀ ਹੋ ਗਈ।
ਨਹੀਂ, ਅੱਜ ਦਾ ਭਾਇਆ ਪਿੱਛੇ ਜਾ ਕੇ ਡਿੱਗੀ ਜਵਾਇਆ, ਅੱਜ ਤਾਂ ਕੋਈ ਲਿਹਾਜ਼ ਨਹੀਂ। ਨਹੀਂ ਅੱਜ
ਸੋਹਣਾ ਤੇ ਸੁਨੱਖਾ, ਪਿੱਛੇ ਕੁੜੀਆਂ ਨੇ ਲੱਖਾਂ।
ਦੀ ਆਵਾਜ਼ ਬਹੁਤ ਘੈਂਟ ਭਰਾ ਸਾਡੇ ਦੀ, ਅਵਾਰਡ ਇਹਨੂੰ ਦਵਾਂਗੇ।
ਲੱਛਣ ਹੀ ਮਾੜੇ ਆ।
ਟੁੱਟੀ ਡੰਡੀ ਵਾਲਾ ਕੱਪ।
ਆਵਾਜ਼ ਤਾਂ ਬਹੁਤ ਸਹੀ ਆ, ਲੱਛਣ ਹੀ ਮਾੜੇ। ਲੱਛਣ ਸਹੀ ਕਰ ਲੈਣੇ ਬਸ, ਸਿਆਣਾ ਹੋਣਾ ਹੁਣ।
ਆ ਟਿੱਡਾ ਜਿਹਾ ਨੀ ਟੇਕਦਾ, ਲੈ ਕਰੇ ਨੂੰ ਗੱਦੀ ਦੋ, ਕਰੇ ਕੀ ਦੋ, ਆਹੋ ਸਾਲਾ ਘਰੋਂ ਸੋਫਾ ਚੱਕ ਲੈ ਆ।
ਗਾਣਾ ਨਹੀਂ ਲਾਉਣਾ ਯਾਰ।
ਆ ਟਿੱਡਾ ਜਿਹਾ ਨੀ ਟੇਕ।
ਇਧਰ ਦੇਖੀ ਯਾਰ, ਝੋਨਾ ਲਾਉਣ ਚੱਲਾਂ, ਭੈਣ ਦੇ ਤਾਂ ਟੰਗੀ ਹੋਈ ਆ।
ਲੈ ਥੱਲੇ ਕਰ ਦਿੰਦੇ ਯਾਰ, ਫਿਰ ਕੀ ਤੁਸੀਂ ਕਹਦਾ ਥੱਲੇ ਕਰ ਲਈ। ਮੈਂ ਨਾ ਥੋੜਾ ਸਿਆਣਾ ਹੋ ਗਿਆ ਅੱਜ ਕੱਲ, ਸਿਆਣਾ ਰਹਿਣਾ ਹੁਣ।
ਇਹ ਚ ਸਿਆਣ ਲਈ ਕਿਹੜੀ ਗੱਲ ਆ?
ਵੈਸੇ ਹੀ ਸਿਆਣਾ ਰਹਿਣਾ ਬਸ।
ਲੈ ਵੀ ਮਿੱਤਰਾ, ਤਿਆਰੀਆਂ ਸ਼ੁਰੂ ਨੇ ਸਾਡੇ, ਕਲੀਆਂ ਕੁਲੀਆਂ ਹੋ ਚੁੱਕੀਆਂ ਸਾਡੇ ਵਿਆਹ ਦੀ।
ਸਭ ਕਲੀਆਂ ਕੁੜੀਆਂ ਹੋ ਗਈਆਂ।
ਦੇ ਤਿਆਰੀਆਂ ਹੁਣ।
ਦੇਖ ਕਿਉਂ ਮਨੀਸ਼ ਵੀਰ ਦਾ ਆਹ ਫਾਇਦਾ, ਜਦੋਂ ਫਿਟਿੰਗ ਚੈੱਕ ਕਰਾਉਣੀ ਆਪ ਤੇ ਉਹਨੇ ਉਹਨਾਂ ਨੂੰ ਵਿੱਚ ਕਮੀ ਲੱਗੀ, ਉਹ ਸਹੀ ਆਪ ਕਰਾਉਣ ਲੱਗੇ, ਸਾਨੂੰ ਨਹੀਂ ਲੱਭੀ ਸੀ ਕਮੀ। ਥੋੜਾ ਜਿਹਾ ਟਾਈਟ ਕਰੋ ਤੇ ਆਪ ਹੀ ਕਰਾਉਂਦੇ ਚੈੱਕ।
ਹਾਂਜੀ ਹਾਂਜੀ, ਤਾਂ ਹੀ ਹੈ।
ਆਹ ਵੇਲਾ ਇੱਧਰ ਥੋੜੀ ਜਿਹੀ ਕਮੀ ਸੀ ਤੇ ਲੈ ਗਏ ਕਿ ਨਹੀਂ ਚੱਕ ਕੇ ਬੋਲੇ ਜੇ ਕੋਟ। ਇਹ ਹੁੰਦੀਆਂ ਜ਼ਿੰਮੇਵਾਰੀਆਂ।
ਸਨੋਵਰ ਵੀਰ ਆ, ਜਿਹੜਾ ਵੀ ਕੋਈ ਆਊਗਾ ਆਪ ਵੀਰ ਪਰਫੈਕਟ ਚੈੱਕ ਆਪ ਕਰਾਉਂਦੇ ਆ।
ਇਹਨੂੰ ਨਹੀਂ ਕਰਾ ਸਕਦੇ, ਜਵਾਕਾਂ ਦਾ ਥੋੜੀ ਮੇਜਾ ਦਿੰਦੇ ਆ। ਤੇ ਇਹਦੇ ਪਿੱਛੇ ਹੀ ਮੈਂ ਚੈੱਕ ਕਰਾਂ ਕੁੜਤੇ ਪਜਾਮੇ ਦੀ ਫਿਟਿੰਗ। ਆਵੇ ਇਹਦੇ 'ਚ ਮੋਟਾ ਵੀ ਨਹੀਂ ਲੱਗਦਾ।
ਮੋਟਾ ਹੈ ਹੀ ਨਹੀਂ। ਕਰ ਮਨ ਢਿੱਡ ਬਾਹਰ ਕੱਢਣਾ।
ਇਹ ਪੈਂਟ ਚੈੱਕ ਕਰੀਏ, ਇਹ ਚੈੱਕ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਸਪਾਲ ਸੰਧੂ ਹੋਣੀ ਤੇ ਓਕੇ ਆ ਮਾਹੌਲ। ਆਪਣਾ ਮਫਰਲ ਲੁੱਟਿਆ ਗਿਆ ਸੀ, ਆਪਾਂ ਵਾਪਸ ਲੈ ਚੁੱਕੇ ਇਹਨੂੰ। ਆਹ ਫੋਨ ਕਿਹੜਾ ਮੇਰੇ ਹੱਥ 'ਚ? ਆਹੋ 2 ਇੰਚ ਰੋਟੀ ਆਇਆ ਤਾਂ ਆਵੇ ਇਹਨਾਂ ਨੇ ਗੰਦ ਪਾਇਆ। ਆਵੇ ਮਹਾਰਾਜਾ ਜੀ ਤਾਂ ਬੈਠੇ ਹੋਏ ਇੱਥੇ। ਹਾਂਜੀ ਠੀਕ ਜੇ ਉੱਠ। ਹਾਂ ਜਚੀ ਜਾਂਦਾ
ਰੰਗ ਲਿਆ ਪਹਿਲੀ ਜ਼ਿੰਦਗੀ 'ਚ ਐਵੇਂ।
ਬਈ ਇਹ ਚੁਆਇਸ ਕਿੰਨੇ ਕਰਾਈ ਤੈਨੂੰ?
ਉਹ ਫਿਲਮ ਵਾਲਾ ਏ ਦੀ ਫਿਲਮ ਵਾਲਾ ਇਹਨੇ ਟਾਰਜ਼ਨ ਸ਼ੈਂਪੀ ਦੇ ਦੀ ਉਹ ਜਮੀ ਉੱਡਾ ਕੇ ਸ਼ੈਂਪੀ ਦੇ ਦੀ ਸ਼ੈਂਪੀ ਬੇਟਾ ਦੋ ਚਾਂਟਾ।
ਪਰੋਂ
ਸਨੋਵਰ ਦੇ ਵਿਆਹ ਲਈ ਮੇਰੇ ਵੀ ਕੱਪੜੇ ਕੱਢ ਹੋ ਗਏ ਆ।
ਭੱਜ ਗਿਆ ਜੀ, ਇੱਕ ਵਾਰੀ ਭੱਜ ਜਾ, ਐਨੂੰ ਭੱਜ ਗਿਆ ਜੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।